ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਇਸ ਵੇਲੇ ਆਪਾਂ ਬੇਦੀ ਛੰਨਾ ਦੇ ਜਿਹੜੇ ਅ, ਸਪਰ ਦੇ ਉੱਤੇ ਖੜੇ ਆ। ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਆ ਬੇਦੀ ਛੰਨਾ ਦੀ, ਔਰ ਇੱਥੇ ਜਿਹੜਾ ਅ, ਰਾਧਾ ਸਵਾਮੀ ਭਵਨ ਤੇ ਰੈੱਡ ਕਰਾਸ ਵੱਲੋਂ ਜਿਹੜਾ ਆ ਉਹ ਲੰਗਰ ਜਿਹੜਾ ਔਰ ਜਿਹੜੀ ਦਵਾਈਆਂ ਆ ਉਹ ਲੈ ਕੇ ਇੱਥੇ ਪਹੁੰਚੇ ਹੋਏ ਨੇ, ਲੋਕਾਂ ਨੂੰ ਲੰਗਰ ਤੇ ਦਵਾਈਆਂ ਦੇ ਰਹੇ ਨੇ। ਜੇ ਆਪਾਂ ਗੱਲ ਕੀਤੀ ਸੀ ਪਹਿਲਾਂ ਤਾਂ ਅ, ਇਹ ਧੂਸੀ ਜਿਹੜੀ ਆ ਪਰਲੇ ਪਾਰ ਜਿਹੜੇ ਪਿੰਡ ਨੇ, ਜਿੰਨੇ ਘਰ ਨੇ, ਸਾਰੇ ਘਰ ਜਿਹੜੇ ਨੇ ਉਹ ਹੁਣ ਇੱਥੇ ਟਰਾਲੀਆਂ ਦੇ ਉੱਤੇ ਆਪਣਾ ਰਹਿ ਰਹੇ ਨੇ। ਟਰਾਲੀਆਂ 'ਚ ਹੀ ਉਹ ਰਾਤ ਗੁਜ਼ਾਰਨਗੇ ਔਰ ਇੱਥੇ ਟਰਾਲੀਆਂ 'ਚ ਰਹਿ ਕੇ ਹੀ ਉਹਨਾਂ ਨੇ ਅ, ਆਪਣਾ ਗੁਜ਼ਾਰਾ ਕਰਨਾ ਹੈ। ਜੇ ਗੱਲ ਕਰਦੀ ਹੈ ਤੇ ਇਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਨੇ। ਆ ਦੇਖੋ ਵੀਰ ਛੋਟ ਹੁਣੇ ਇੱਕ ਨਿਕਲ ਕੇ ਆਇਆ, ਆਪਣਾ ਸਿਲੰਡਰ ਬਚਾ ਕੇ ਲਿਆਇਆ। ਤੇ ਰੈੱਡ ਕਰਾਸ ਦੀ ਟੀਮਾਂ ਤੁਸੀਂ ਦੇਖ ਸਕਦੇ ਹੋ ਦਵਾਈ ਵੰਡ ਰਹੀ ਹੈ, ਖਾਣਾ ਵੰਡ ਰਹੀਆਂ ਨੇ। ਤੇ ਅ, ਇਹਨਾਂ ਵੱਲੋਂ ਜਿਹੜਾ ਆ ਪ੍ਰਸ਼ਾਸਨ ਦੇ ਜੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਇਸ ਵੇਲੇ ਪ੍ਰਸ਼ਾਸਨ ਜਿਹੜਾ ਜਾਗਿਆ ਨਜ਼ਰ ਆ ਰਿਹਾ। ਪ੍ਰਸ਼ਾਸਨ ਵੱਲੋਂ ਟੀਮਾਂ ਭੇਜੀਆਂ ਗਈਆਂ ਆਪਣੀਆਂ ਔਰ ਅ, ਨਾਲ ਰਾਧਾ ਸਵਾਮੀ ਭਵਨ ਜਿਹੜੀਆਂ ਹੋਰ ਵੀ ਜਿਹੜੀਆਂ ਸੰਸਥਾਵਾਂ ਨੇ ਉਹ ਵੀ ਜਿਹੜੀਆਂ ਖਾਣਾ ਵੰਡਦੀਆਂ ਜਾਂ ਆਪਾਂ ਨੂੰ ਮਦਦ ਕਰਦੀਆਂ ਨਜ਼ਰ ਆ ਰਹੀਆਂ, ਦਿਖਾਈ ਦਿੰਦੀਆਂ ਨੇ। ਅ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਅ, ਕੀ ਕਹਿਣਾ ਹੈ ਇਹਨਾਂ ਟੀਮਾਂ ਦਾ ਔਰ ਅ, ਅ, ਕਿਸ ਕਿਸ ਵੱਲੋਂ ਜਿਹੜੀ ਇਹ ਸਹਾਇਤਾ ਜਿਹੜੀ ਹੈ ਇੱਥੇ ਪਹੁੰਚੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਆਪਾਂ ਪਹਿਲਾਂ ਖਾਣਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਖਾਣਾ ਵੰਡ ਰਹੇ ਨੇ। ਖਾਣਾ ਪ੍ਰਸ਼ਾਸਨ ਵੱਲੋਂ ਖਾਣਾ ਪਹੁੰਚਿਆ ਹੋਇਆ ਹੈ ਇੱਥੇ। ਪਿੰਡ ਬੇਦੀ ਛੰਨਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਦਵਾਈ ਔਰ ਜਿਹੜੀਆਂ ਅ, ਖਾਣਾ ਆ ਇੱਥੇ ਪਹੁੰਚਿਆ ਹੋਇਆ, ਪ੍ਰਸ਼ਾਦਾ ਜਿਹੜਾ ਬਣੀ ਹੋਈ ਬਣੀ ਹੋਈ ਰੋਟੀ ਔਰ ਜਿਹੜੇ ਦਵਾਈਆਂ ਇੱਥੇ ਪਹੁੰਚੀਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਪ੍ਰਧਾਨ ਸਾਡੇ ਨਾਲ ਹੈ ਇਸ ਵੇਲੇ। ਅ, ਵੀਰ ਜੀ, ਕੀ ਕੀ ਤੁਸੀਂ ਇੱਥੇ ਲੈ ਕੇ ਆਏ ਹੋ ਲੋਕਾਂ ਵਾਸਤੇ ਔਰ ਕਿੱਦਾਂ ਦੇ ਹਾਲਾਤ ਦੇਖ ਰਹੇ ਹੋ, ਪਹਿਲਾਂ ਇਹ ਦੱਸੋ।
ਹਾਲਾਤ ਵੇਖੋ ਜੀ, ਤੁਹਾਡੇ ਸਾਹਮਣੇ ਆ, ਤੁਹਾਡਾ ਕੈਮਰਾ ਸਭ ਕੁਝ ਬੋਲ ਰਿਹਾ, ਸਾਨੂੰ ਬੋਲਣ ਦੀ ਤਾਂ ਲੋੜ ਨਹੀਂ। ਕੁਦਰਤੀ ਮਾਰ ਆ। ਅਸੀਂ ਰੈੱਡ ਕਰਾਸ ਵੱਲੋਂ ਡੀਸੀ ਸਾਹਿਬ ਦੇ ਆਦੇਸ਼ਾਂ ਅਨੁਸਾਰ ਇੱਥੇ ਰਾਸ਼ਨ ਪਾਣੀ ਸਾਰਾ ਸੰਗਤਾਂ ਦੀ ਸਹੂਲਤ ਵਾਸਤੇ ਜਿਹੜਾ ਵਾ ਉਹ ਲੈ ਕੇ ਪਹੁੰਚੇ ਹਾਂ।
ਕਿੱਦਾਂ ਦੇ ਮਾਹੌਲ ਤੁਸੀਂ ਦੇਖ ਰਹੇ ਹੋ, ਕੀ ਮਾਹੌਲ ਹੈ ਇੱਥੇ, ਤੁਹਾਨੂੰ ਲੱਗਦਾ ਕਿ ਇਹ ਲੋਕ ਇੱਥੇ?
ਮਾਹੌਲ ਬਹੁਤ ਜ਼ਿਆਦਾ ਇੱਥੇ ਖਰਾਬ ਹੈ ਜੀ, ਇੱਥੇ ਬਿਮਾਰੀ ਵੀ ਫੈਲਣ ਦਾ ਡਰ ਆ। ਅਸੀਂ ਆਪਣੇ ਹੈੱਡਕੁਆਟਰ ਜਾ ਕੇ ਰਿਪੋਰਟ ਕਰਾਂਗੇ। ਡਾਕਟਰੀ ਟੀਮਾਂ ਦੇ ਨਾਲ ਨਾਲ ਜਿਸ ਤਰ੍ਹਾਂ ਸਪਰੇਅ ਟੀਮ, ਦੂਜੀਆਂ ਟੀਮਾਂ ਨੇ, ਉਹ ਵੀ ਇੱਥੇ ਆਏਗੀ ਜਿਹੜੀ ਕੋਈ ਗਾਂਹ ਬਿਮਾਰੀ ਨਾ ਫੈਲ ਸਕੇ।
ਇੱਕ ਚੀਜ਼ ਤੁਸੀਂ ਨੋਟ ਕੀਤੀ, ਇੱਥੇ ਜਿੰਨੇ ਸਾਰੇ ਮਿਹਨਤਕਸ਼ ਲੋਕ ਆ, ਸਾਰੇ ਦਿਹਾੜੀਦਾਰ ਮਜ਼ਦੂਰ ਨੇ ਸਾਰੇ ਜਿਹੜੇ ਆ, ਇਹ ਕੋਈ ਸਰਮਾਇਆ ਨਹੀਂ ਹੈ, ਕੋਈ ਮੱਧ ਮੱਧ ਵਰਗ ਤੋਂ ਨਹੀਂ ਹੈਗਾ, ਸਾਰੇ ਜਿਹੜੇ ਆ ਉਹ ਡਾਊਨ ਜਿਹੜੀ ਮੱਧ ਵਰਗ ਤੋਂ ਨਹੀਂ ਹੈਗਾ, ਕੋਈ ਛੋਟੇ ਡਾਊਨ ਟੂ ਅਰਥ ਨੇ ਸਾਰੇ, ਸਾਰੇ ਜਿਹੜੇ ਉਹੀ ਕਮਾਉਂਦੇ ਨੇ, ਉਹੀ ਖਾਂਦੇ ਨੇ ਜਿਹੜੇ ਇਹ ਲੋਕ, ਇਹ ਮਿਹਨਤਕਸ਼ ਲੋਕ ਨੇ।
ਬਿਲਕੁਲ ਜੀ, ਇਹਨਾਂ ਨੂੰ ਬਹੁਤ ਜ਼ਿਆਦਾ ਲੋੜ ਹੈ ਜੀ, ਹਰ ਪੱਖੋਂ ਹਰ ਸਹਾਇਤਾ ਦੀ ਇਹਨਾਂ ਨੂੰ ਲੋੜ ਆ। ਜਿੱਥੇ ਇਹਨਾਂ ਨੂੰ ਰਾਸ਼ਨ ਪਾਣੀ ਦੀ ਲੋੜ ਆ, ਉੱਥੇ ਇਹਨਾਂ ਨੂੰ ਮਾਲੀ ਸਹਾਇਤਾ ਦੀ ਜਾਂ ਹੋਰ ਦੂਜੀਆਂ ਸਹੂਲਤਾਂ ਨੇ, ਉਹਨਾਂ ਦੀ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਲੋੜ ਆ। ਅਸੀਂ ਆਪਣੇ ਹੈੱਡਕੁਆਟਰ ਜਾ ਕੇ ਪੂਰੀ ਰਿਪੋਰਟ ਕਰਾਂਗੇ ਕਿ ਜੋ ਜੋ ਇੱਥੇ ਲੋੜ ਆ, ਉਹ ਛੇਤੀ ਤੋਂ ਛੇਤੀ ਜਿਹੜੀ ਸੁਵਿਧਾ ਨੇ ਇੱਥੇ ਜ਼ਰੂਰ ਮੁਹੱਈਆ ਕਰਾਂਗੇ।
ਕੀ ਕੀ ਤੁਸੀਂ ਇੱਥੇ ਰਾਸ਼ਨ ਦੇ ਨਾਲ ਨਾਲ ਹੋਰ ਕੀ ਕੀ ਦੇ ਰਹੇ ਹੋ?
ਰਾਸ਼ਨ ਦੇ ਨਾਲ ਨਾਲ ਆਪਾਂ ਇੱਥੇ ਦਵਾਈਆਂ ਵੀ, ਜਿਸ ਤਰ੍ਹਾਂ ਮੁੱਢਲੀ ਸਹਾਇਤਾ ਫਸਟ ਏਡ ਦੇ ਵਿੱਚ ਹੁੰਦੀਆਂ ਨੇ, ਆਪਣਾ ਸਿਰ ਪੀੜ, ਢਿੱਡ ਪੀੜ, ਉਲਟੀਆਂ, ਟੱਟੀਆਂ, ਬੁਖਾਰ, ਉਹਦੀਆਂ ਜਿਹੜੀਆਂ ਅਸੀਂ ਦਵਾਈਆਂ ਵੀ ਨਾਲ ਦੇ ਰਹੇ ਹਾਂ ਜੀ।
ਸੋ ਦੇਖ ਸਕਦੇ ਹੋ ਤੁਸੀਂ ਕਿ ਰੈੱਡ ਕਰਾਸ ਤੇ ਜਿਹੜੀਆਂ ਹੋਰ ਨਾ ਜਿਹੜੀਆਂ ਸੇਵਾ ਜਿਹੜੀਆਂ ਸੁਸਾਇਟੀਆਂ ਨੇ, ਜਿਹੜੀਆਂ ਸਮਾਜ ਸੇਵੀ ਸੁਸਾਇਟੀਆਂ ਨੇ, ਉਹ ਇੱਥੇ ਪਹੁੰਚ ਚੁੱਕੀਆਂ ਨੇ ਔਰ ਇਹਨਾਂ ਲੋਕਾਂ ਦੀ ਮਦਦ ਵਾਸਤੇ ਜਿਹੜੀਆਂ ਨੇ ਉਹ ਹਾਜ਼ਰ ਨੇ। ਔਰ ਅਸੀਂ ਸਰਕਾਰ ਨੂੰ ਅਪੀਲ ਕਰਦਾ ਕਿ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ, ਕਿਉਂਕਿ ਇਹ ਪਹਿਲਾਂ ਹੀ ਹੁਣ ਬਹੁਤ ਨੀਵੇਂ ਚਲੇ ਗਏ ਨੇ, ਕਿਉਂਕਿ ਇਹ ਪਹਿਲਾਂ ਹੀ ਜਿਹੜੇ ਲੋਕ ਸੀ ਇਹ ਮਿਹਨਤਕਸ਼ ਲੋਕ ਸੀਗੇ ਔਰ ਹੁਣ ਉਹ ਬਹੁਤ ਹੋਰ ਉਹ ਤੋਂ ਜ਼ਿਆਦਾ ਵੀ ਜਿਹੜਾ ਨੀਵੇਂ ਚੱਲ ਚੁੱਕੇ ਨੇ ਔਰ ਸਰਕਾਰ ਨੂੰ ਇਹਨਾਂ ਦੀ ਸਾਰ ਲੈਣੀ ਚਾਹੀਦੀ ਹੈ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ। ਇਸ ਵੇਲੇ ਆਪਾਂ ਬੇਦੀ ਛੰਨਾ ਦੇ ਜਿਹੜੇ ਸਪਰ ਦੇ ਉੱਤੇ ਖੜੇ ਆ, ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਆ ਬੇਦੀ ਛੰਨਾ ਦੀ ਔਰ ਇੱਥੇ ਜਿਹੜਾ ਰਾਧਾ ਸਵਾਮੀ ਭਵਨ ਤੇ ਰੈੱਡ ਕਰਾਸ ਵੱਲੋਂ ਜਿਹੜਾ ਆ ਉਹ ਲੰਗਰ ਜਿਹੜਾ ਔਰ ਜਿਹੜੀ ਦਵਾਈਆਂ ਆ ਉਹ ਲੈ ਕੇ ਇੱਥੇ ਪਹੁੰਚੇ ਹੋਏ ਨੇ, ਲੋਕਾਂ ਨੂੰ ਲੰਗਰ ਤੇ ਦਵਾਈਆਂ ਦੇ ਰਹੇ ਨੇ। ਜੇ ਆਪਾਂ ਗੱਲ ਕੀਤੀ ਸੀ ਪਹਿਲਾਂ ਤਾਂ ਇਹ ਤੁਸੀਂ ਜਿਹੜੀ ਆ ਪਰਲੇ ਪਾਰ ਜਿਹੜੇ ਪਿੰਡ ਨੇ, ਜਿੰਨੇ ਘਰ ਨੇ, ਸਾਰੇ ਘਰ ਜਿਹੜੇ ਨੇ ਉਹ ਹੁਣ ਇੱਥੇ ਟਰਾਲੀਆਂ ਦੇ ਉੱਤੇ ਆਪਣਾ ਰਹਿ ਰਹੇ ਨੇ, ਟਰਾਲੀਆਂ 'ਚ ਹੀ ਉਹ ਰਾਤ ਗੁਜ਼ਾਰਨਗੇ ਔਰ ਇੱਥੇ ਟਰਾਲੀਆਂ 'ਚ ਰਹਿ ਕੇ ਹੀ ਉਹਨਾਂ ਨੇ ਆਪਣਾ ਗੁਜ਼ਾਰਾ ਕਰਨਾ ਹੈ। ਜੇ ਗੱਲ ਕਰਦੀ ਹੈ ਤੇ ਇਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਨੇ। ਆ ਦੇਖੋ ਵੀਰ ਛੋਟੇ ਹੁਣੇ ਇੱਕ ਨਿਕਲ ਕੇ ਆਇਆ, ਆਪਣਾ ਸਿਲੰਡਰ ਬਚਾ ਕੇ ਲਿਆਇਆ ਤੇ ਰੈੱਡ ਕਰਾਸ ਦੀ ਟੀਮਾਂ ਤੁਸੀਂ ਦੇਖ ਸਕਦੇ ਹੋ ਦਵਾਈ ਵੰਡ ਰਹੀ ਹੈ, ਖਾਣਾ ਵੰਡ ਰਹੀਆਂ ਨੇ। ਤੇ ਇਹਨਾਂ ਵੱਲੋਂ ਜਿਹੜਾ ਆ ਪ੍ਰਸ਼ਾਸਨ ਦੇ ਜੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਇਸ ਵੇਲੇ ਪ੍ਰਸ਼ਾਸਨ ਜਿਹੜਾ ਜਾਗਿਆ ਨਜ਼ਰ ਆ ਰਿਹਾ, ਪ੍ਰਸ਼ਾਸਨ ਵੱਲੋਂ ਟੀਮਾਂ ਭੇਜੀਆਂ ਗਈਆਂ ਆਪਣੀਆਂ ਔਰ ਨਾਲ ਰਾਧਾ ਸਵਾਮੀ ਭਵਨ ਜਿਹੜੀਆਂ ਹੋਰ ਵੀ ਜਿਹੜੀਆਂ ਸੰਸਥਾਵਾਂ ਨੇ ਉਹ ਵੀ ਜਿਹੜੀਆਂ ਖਾਣਾ ਵੰਡਦੀਆਂ ਜਾਂ ਆਪਾਂ ਨੂੰ ਮਦਦ ਕਰਦੀਆਂ ਨਜ਼ਰ ਆ ਰਹੀਆਂ ਦਿਖਾਈ ਦਿੰਦੀਆਂ ਨੇ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਹੈ ਇਹਨਾਂ ਟੀਮਾਂ ਦਾ ਔਰ ਕਿਸ ਕਿਸ ਵੱਲੋਂ ਜਿਹੜੀ ਇਹ ਸਹਾਇਤਾ ਜਿਹੜੀ ਹੈ ਇੱਥੇ ਪਹੁੰਚੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਆਪਾਂ ਪਹਿਲਾਂ ਖਾਣਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਖਾਣਾ ਵੰਡ ਰਹੇ ਨੇ।
ਖਾਣਾ ਪ੍ਰਸ਼ਾਸਨ ਵੱਲੋਂ ਖਾਣਾ ਪਹੁੰਚਿਆ ਹੋਇਆ ਹੈ ਇੱਥੇ। ਪਿੰਡ ਬੇਦੀ ਛੰਨਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਦਵਾਈ ਔਰ ਜਿਹੜੀਆਂ ਅ, ਖਾਣਾ ਆ ਇੱਥੇ ਪਹੁੰਚਿਆ ਹੋਇਆ, ਪ੍ਰਸ਼ਾਦਾ ਜਿਹੜਾ ਬਣੀ ਹੋਈ ਬਣੀ ਹੋਈ ਰੋਟੀ ਔਰ ਜਿਹੜੇ ਦਵਾਈਆਂ ਇੱਥੇ ਪਹੁੰਚੀਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਪ੍ਰਧਾਨ ਸਾਡੇ ਨਾਲ ਹੈ ਇਸ ਵੇਲੇ। ਅ, ਵੀਰ ਜੀ, ਕੀ ਕੀ ਤੁਸੀਂ ਇੱਥੇ ਲੈ ਕੇ ਆਏ ਹੋ ਲੋਕਾਂ ਵਾਸਤੇ ਔਰ ਕਿੱਦਾਂ ਦੇ ਹਾਲਾਤ ਦੇਖ ਰਹੇ ਹੋ, ਪਹਿਲਾਂ ਇਹ ਦੱਸੋ।
ਹਾਲਾਤ ਵੇਖੋ ਜੀ, ਤੁਹਾਡੇ ਸਾਹਮਣੇ ਆ, ਤੁਹਾਡਾ ਕੈਮਰਾ ਸਭ ਕੁਝ ਬੋਲ ਰਿਹਾ, ਸਾਨੂੰ ਬੋਲਣ ਦੀ ਤਾਂ ਲੋੜ ਨਹੀਂ। ਕੁਦਰਤੀ ਮਾਰ ਆ। ਅਸੀਂ ਰੈੱਡ ਕਰਾਸ ਵੱਲੋਂ ਡੀਸੀ ਸਾਹਿਬ ਦੇ ਆਦੇਸ਼ਾਂ ਅਨੁਸਾਰ ਇੱਥੇ ਰਾਸ਼ਨ ਪਾਣੀ ਸਾਰਾ ਸੰਗਤਾਂ ਦੀ ਸਹੂਲਤ ਵਾਸਤੇ ਜਿਹੜਾ ਵਾ ਉਹ ਲੈ ਕੇ ਪਹੁੰਚੇ ਹਾਂ।
ਕਿੱਦਾਂ ਦੇ ਮਾਹੌਲ ਤੁਸੀਂ ਦੇਖ ਰਹੇ ਹੋ, ਕੀ ਮਾਹੌਲ ਹੈ ਇੱਥੇ? ਤੁਹਾਨੂੰ ਲੱਗਦਾ ਕਿ ਇਹ ਲੋਕ
ਮਾਹੌਲ ਬਹੁਤ ਜ਼ਿਆਦਾ ਇੱਥੇ ਖਰਾਬ ਹੈ ਜੀ। ਇੱਥੇ ਬਿਮਾਰੀ ਵੀ ਫੈਲਣ ਦਾ ਡਰ ਆ। ਅਸੀਂ ਆਪਣੇ ਹੈੱਡਕੁਆਟਰ ਜਾ ਕੇ ਰਿਪੋਰਟ ਕਰਾਂਗੇ। ਡਾਕਟਰੀ ਟੀਮਾਂ ਦੇ ਨਾਲ ਨਾਲ ਜਿਸ ਤਰ੍ਹਾਂ ਸਪਰੇਅ ਟੀਮ, ਦੂਜੀਆਂ ਟੀਮਾਂ ਨੇ, ਉਹ ਵੀ ਇੱਥੇ ਆਏਗੀ ਜਿਹੜੀ ਕੋਈ ਗਾਂਹ ਬਿਮਾਰੀ ਨਾ ਫੈਲ ਸਕੇ।
ਇੱਕ ਚੀਜ਼ ਤੁਸੀਂ ਨੋਟ ਕੀਤੀ, ਇੱਥੇ ਜਿੰਨੇ ਸਾਰੇ ਮਿਹਨਤਕਸ਼ ਲੋਕ ਆ, ਸਾਰੇ ਦਿਹਾੜੀਦਾਰ ਮਜ਼ਦੂਰ ਨੇ ਸਾਰੇ ਜਿਹੜੇ ਆ, ਇਹ ਕੋਈ ਸਰਮਾਇਆ ਨਹੀਂ ਹੈ, ਕੋਈ ਮੱਧ ਮੱਧ ਵਰਗ ਤੋਂ ਨਹੀਂ ਹੈਗਾ। ਸਾਰੇ ਜਿਹੜੇ ਆ ਉਹ ਡਾਊਨ ਜਿਹੜੀ ਅ, ਵ- ਵ- ਮੱਧ ਵਰਗ ਤੋਂ ਨਹੀਂ ਹੈਗਾ, ਕੋਈ ਛੋਟੇ ਡਾਊਨ ਟੂ ਅਰਥ ਨੇ ਸਾਰੇ। ਸਾਰੇ ਜਿਹੜੇ ਉਹੀ ਕਮਾਉਂਦੇ ਨੇ, ਉਹੀ ਖਾਂਦੇ ਨੇ ਜਿਹੜੇ ਇਹ ਲੋਕ, ਇਹ ਕ- ਮਿਹਨਤਕਸ਼ ਲੋਕ ਨੇ।
ਬਿਲਕੁਲ ਜੀ, ਇਹਨਾਂ ਨੂੰ ਬਹੁਤ ਜ਼ਿਆਦਾ ਲੋੜ ਹੈ ਜੀ। ਹਰ ਪੱਖੋਂ ਹਰ ਸਹਾਇਤਾ ਦੀ ਇਹਨਾਂ ਨੂੰ ਲੋੜ ਆ। ਜਿੱਥੇ ਇਹਨਾਂ ਨੂੰ ਰਾਸ਼ਨ ਪਾਣੀ ਦੀ ਲੋੜ ਆ, ਉੱਥੇ ਇਹਨਾਂ ਨੂੰ ਮਾਲੀ ਸਹਾਇਤਾ ਦੀ ਜਾਂ ਹੋਰ ਦੂਜੀਆਂ ਸਹੂਲਤਾਂ ਨੇ, ਉਹਨਾਂ ਦੀ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਲੋੜ ਆ। ਅਸੀਂ ਆਪਣੇ ਹੈੱਡਕੁਆਟਰ ਜਾ ਕੇ ਪੂਰੀ ਰਿਪੋਰਟ ਕਰਾਂਗੇ ਕਿ ਜੋ ਜੋ ਇੱਥੇ ਲੋੜ ਆ, ਉਹ ਛੇਤੀ ਤੋਂ ਛੇਤੀ ਜਿਹੜੀ ਸੁਵਿਧਾ ਨੇ ਇੱਥੇ ਜ਼ਰੂਰ ਮੁਹੱਈਆ ਕਰਾਂਗੇ।
ਕੀ ਕੀ ਤੁਸੀਂ ਇੱਥੇ ਰ- ਅ, ਰਾਸ਼ਨ ਦੇ ਨਾਲ ਨਾਲ ਹੋਰ ਕੀ ਕੀ ਦੇ ਰਹੇ ਹੋ?
ਰਾਸ਼ਨ ਦੇ ਨਾਲ ਨਾਲ ਆਪਾਂ ਇੱਥੇ ਦਵਾਈਆਂ ਵੀ, ਜਿਸ ਤਰ੍ਹਾਂ ਮੁੱਢਲੀ ਸਹਾਇਤਾ ਫਸਟ ਏਡ ਦੇ ਵਿੱਚ ਹੁੰਦੀਆਂ ਨੇ, ਆਪਣਾ ਸਿਰ ਪੀੜ, ਢਿੱਡ ਪੀੜ, ਉਲਟੀਆਂ, ਟੱਟੀਆਂ, ਬੁਖਾਰ, ਉਹਦੀਆਂ ਜਿਹੜੀਆਂ ਅਸੀਂ ਦਵਾਈਆਂ ਵੀ ਨਾਲ ਦੇ ਰਹੇ ਹਾਂ ਜੀ।
ਸੋ ਦੇਖ ਸਕਦੇ ਹੋ ਤੁਸੀਂ ਕਿ ਰੈੱਡ ਕਰਾਸ ਤੇ ਜਿਹੜੀਆਂ ਹੋਰ ਨਾ ਜਿਹੜੀਆਂ ਸੇਵਾ ਅ, ਜਿਹੜੀਆਂ ਸੁਸਾਇਟੀਆਂ ਨੇ, ਜਿਹੜੀਆਂ ਸਮਾਜ ਸੇਵੀ ਸੁਸਾਇਟੀਆਂ ਨੇ, ਉਹ ਇੱਥੇ ਪਹੁੰਚ ਚੁੱਕੀਆਂ ਨੇ ਔਰ ਇਹਨਾਂ ਲੋਕਾਂ ਦੀ ਮਦਦ ਵਾਸਤੇ ਜਿਹੜੀਆਂ ਨੇ ਉਹ ਹਾਜ਼ਰ ਨੇ। ਔਰ ਅਸੀਂ ਸਰਕਾਰ ਨੂੰ ਅਪੀਲ ਕਰਦਾ ਕਿ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ, ਕਿਉਂਕਿ ਇਹ ਪਹਿਲਾਂ ਹੀ ਹੁਣ ਬਹੁਤ ਨੀਵੇਂ ਚਲੇ ਗਏ ਨੇ, ਕਿਉਂਕਿ ਇਹ ਪਹਿਲਾਂ ਹੀ ਜਿਹੜੇ ਲੋਕ ਸੀ ਇਹ ਮਿਹਨਤਕਸ਼ ਲੋਕ ਸੀਗੇ ਔਰ ਹੁਣ ਉਹ ਬਹੁਤ ਹੋਰ ਉਹ ਤੋਂ ਜ਼ਿਆਦਾ ਵੀ ਜਿਹੜਾ ਨੀਵੇਂ ਚੱਲ ਚੁੱਕੇ ਨੇ ਔਰ ਸਰਕਾਰ ਨੂੰ ਇਹਨਾਂ ਦੀ ਸਾਰ ਲੈਣੀ ਚਾਹੀਦੀ ਹੈ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ। ਇਸ ਵੇਲੇ ਆਪਾਂ ਬੇਦੀ ਛੰਨਾ ਦੇ ਜਿਹੜੇ ਅ, ਸਪਰ ਦੇ ਉੱਤੇ ਖੜੇ ਆ, ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਆ ਬੇਦੀ ਛੰਨਾ ਦੀ ਔਰ ਇੱਥੇ ਜਿਹੜਾ ਅ, ਰਾਧਾ ਸਵਾਮੀ ਭਵਨ ਤੇ ਰੈੱਡ ਕਰਾਸ ਵੱਲੋਂ ਜਿਹੜਾ ਆ ਉਹ ਲੰਗਰ ਜਿਹੜਾ ਔਰ ਜਿਹੜੀ ਦਵਾਈਆਂ ਆ ਉਹ ਲੈ ਕੇ ਇੱਥੇ ਪਹੁੰਚੇ ਹੋਏ ਨੇ, ਲੋਕਾਂ ਨੂੰ ਲੰਗਰ ਤੇ ਦਵਾਈਆਂ ਦੇ ਰਹੇ ਨੇ। ਜੇ ਆਪਾਂ ਗੱਲ ਕੀਤੀ ਸੀ ਪਹਿਲਾਂ ਤਾਂ ਅ, ਇਹ ਧੂਸੀ ਜਿਹੜੀ ਆ ਪਰਲੇ ਪਾਰ ਜਿਹੜੇ ਪਿੰਡ ਨੇ, ਜਿੰਨੇ ਘਰ ਨੇ, ਸਾਰੇ ਘਰ ਜਿਹੜੇ ਨੇ ਉਹ ਹੁਣ ਇੱਥੇ ਟਰਾਲੀਆਂ ਦੇ ਉੱਤੇ ਆਪਣਾ ਰਹਿ ਰਹੇ ਨੇ। ਟਰਾਲੀਆਂ 'ਚ ਹੀ ਉਹ ਰਾਤ ਗੁਜ਼ਾਰਨਗੇ ਔਰ ਇੱਥੇ ਟਰਾਲੀਆਂ 'ਚ ਰਹਿ ਕੇ ਹੀ ਉਹਨਾਂ ਨੇ ਅ, ਆਪਣਾ ਗੁਜ਼ਾਰਾ ਕਰਨਾ ਹੈ। ਜੇ ਗੱਲ ਕਰ ਦਈਏ ਤੇ ਇਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਨੇ। ਆ ਦੇਖੋ ਵੀਰ ਛੋਟ ਹੁਣੇ ਇੱਕ ਨਿਕਲ ਕੇ ਆਇਆ, ਆਪਣਾ ਸਿਲੰਡਰ ਬਚਾ ਕੇ ਲਿਆਇਆ ਤੇ ਰੈੱਡ ਕਰਾਸ ਦੀ ਟੀਮਾਂ ਤੁਸੀਂ ਦੇਖ ਸਕਦੇ ਹੋ ਦਵਾਈ ਵੰਡ ਰਹੀ ਹੈ, ਖਾਣਾ ਵੰਡ ਰਹੀਆਂ ਨੇ। ਤੇ ਅ, ਇਹਨਾਂ ਵੱਲੋਂ ਜਿਹੜਾ ਆ ਪ੍ਰਸ਼ਾਸਨ ਦੇ ਜੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਇਸ ਵੇਲੇ ਪ੍ਰਸ਼ਾਸਨ ਜਿਹੜਾ ਜਾਗਿਆ ਨਜ਼ਰ ਆ ਰਿਹਾ। ਪ੍ਰਸ਼ਾਸਨ ਵੱਲੋਂ ਟੀਮਾਂ ਭੇਜੀਆਂ ਗਈਆਂ ਆਪਣੀਆਂ ਔਰ ਅ, ਨਾਲ ਰਾਧਾ ਸਵਾਮੀ ਭਵਨ ਜਿਹੜੀਆਂ ਹੋਰ ਵੀ ਜਿਹੜੀਆਂ ਸੰਸਥਾਵਾਂ ਨੇ ਉਹ ਵੀ ਜਿਹੜੀਆਂ ਖਾਣਾ ਵੰਡਦੀਆਂ ਜਾਂ ਆਪਾਂ ਨੂੰ ਮਦਦ ਕਰਦੀਆਂ ਨਜ਼ਰ ਆ ਰਹੀਆਂ, ਦਿਖਾਈ ਦਿੰਦੀਆਂ ਨੇ। ਅ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਅ, ਕੀ ਕਹਿਣਾ ਹੈ ਇਹਨਾਂ ਟੀਮਾਂ ਦਾ ਔਰ ਅ, ਅ, ਕਿਸ ਕਿਸ ਵੱਲੋਂ ਜਿਹੜੀ ਇਹ ਸਹਾਇਤਾ ਜਿਹੜੀ ਹੈ ਇੱਥੇ ਪਹੁੰਚੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਆਪਾਂ ਪਹਿਲਾਂ ਖਾਣਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਖਾਣਾ ਵੰਡ ਰਹੇ ਨੇ।
ਖਾਣਾ ਪ੍ਰਸ਼ਾਸਨ ਵੱਲੋਂ ਖਾਣਾ ਪਹੁੰਚਿਆ ਹੋਇਆ ਹੈ ਇੱਥੇ। ਪਿੰਡ ਬੇਦੀ ਛੰਨਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਦਵਾਈ ਔਰ ਜਿਹੜੀਆਂ ਅ, ਖਾਣਾ ਆ ਇੱਥੇ ਪਹੁੰਚਿਆ ਹੋਇਆ, ਪ੍ਰਸ਼ਾਦਾ ਜਿਹੜਾ ਬਣੀ ਹੋਈ ਬਣੀ ਹੋਈ ਰੋਟੀ ਔਰ ਜਿਹੜੇ ਦਵਾਈਆਂ ਇੱਥੇ ਪਹੁੰਚੀਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਪ੍ਰਧਾਨ ਸਾਡੇ ਨਾਲ ਹੈ ਇਸ ਵੇਲੇ। ਅ, ਵੀਰ ਜੀ, ਕੀ ਕੀ ਤੁਸੀਂ ਇੱਥੇ ਲੈ ਕੇ ਆਏ ਹੋ ਲੋਕਾਂ ਵਾਸਤੇ ਔਰ ਕਿੱਦਾਂ ਦੇ ਹਾਲਾਤ ਦੇਖ ਰਹੇ ਹੋ, ਪਹਿਲਾਂ ਇਹ ਦੱਸੋ।
ਹਾਲਾਤ ਵੇਖੋ ਜੀ, ਤੁਹਾਡੇ ਸਾਹਮਣੇ ਆ, ਤੁਹਾਡਾ ਕੈਮਰਾ ਸਭ ਕੁਝ ਬੋਲ ਰਿਹਾ, ਸਾਨੂੰ ਬੋਲਣ ਦੀ ਤਾਂ ਲੋੜ ਨਹੀਂ। ਕੁਦਰਤੀ ਮਾਰ ਆ। ਅਸੀਂ ਰੈੱਡ ਕਰਾਸ ਵੱਲੋਂ ਡੀਸੀ ਸਾਹਿਬ ਦੇ ਆਦੇਸ਼ਾਂ ਅਨੁਸਾਰ ਇੱਥੇ ਰਾਸ਼ਨ ਪਾਣੀ ਸਾਰਾ ਸੰਗਤਾਂ ਦੀ ਸਹੂਲਤ ਵਾਸਤੇ ਜਿਹੜਾ ਵਾ ਉਹ ਲੈ ਕੇ ਪਹੁੰਚੇ ਹਾਂ।
ਕਿੱਦਾਂ ਦੇ ਮਾਹੌਲ ਤੁਸੀਂ ਦੇਖ ਰਹੇ ਹੋ, ਕੀ ਮਾਹੌਲ ਹੈ ਇੱਥੇ? ਤੁਹਾਨੂੰ ਲੱਗਦਾ ਕਿ ਇਹ ਲੋਕ
ਮਾਹੌਲ ਬਹੁਤ ਜ਼ਿਆਦਾ ਇੱਥੇ ਖਰਾਬ ਹੈ ਜੀ, ਇੱਥੇ ਬਿਮਾਰੀ ਵੀ ਫੈਲਣ ਦਾ ਡਰ ਆ। ਅਸੀਂ ਆਪਣੇ ਹੈੱਡਕੁਆਟਰ ਜਾ ਕੇ ਰਿਪੋਰਟ ਕਰਾਂਗੇ। ਡਾਕਟਰੀ ਟੀਮਾਂ ਦੇ ਨਾਲ ਨਾਲ ਜਿਸ ਤਰ੍ਹਾਂ ਸਪਰੇਅ ਟੀਮ, ਦੂਜੀਆਂ ਟੀਮਾਂ ਨੇ, ਉਹ ਵੀ ਇੱਥੇ ਆਏਗੀ ਜਿਹੜੀ ਕੋਈ ਗਾਂਹ ਬਿਮਾਰੀ ਨਾ ਫੈਲ ਸਕੇ।
ਇੱਕ ਚੀਜ਼ ਤੁਸੀਂ ਨੋਟ ਕੀਤੀ, ਇੱਥੇ ਜਿੰਨੇ ਸਾਰੇ ਮਿਹਨਤਕਸ਼ ਲੋਕ ਆ, ਸਾਰੇ ਦਿਹਾੜੀਦਾਰ ਮਜ਼ਦੂਰ ਨੇ ਸਾਰੇ ਜਿਹੜੇ ਆ, ਇਹ ਕੋਈ ਸਰਮਾਇਆ ਨਹੀਂ ਹੈ, ਕੋਈ ਮੱਧ ਮੱਧ ਵਰਗ ਤੋਂ ਨਹੀਂ ਹੈਗਾ। ਸਾਰੇ ਜਿਹੜੇ ਆ ਉਹ ਡਾਊਨ ਜਿਹੜੀ ਅ, ਵ- ਵ- ਮੱਧ ਵਰਗ ਤੋਂ ਨਹੀਂ ਹੈਗਾ, ਕੋਈ ਛੋਟੇ ਡਾਊਨ ਟੂ ਅਰਥ ਨੇ ਸਾਰੇ। ਸਾਰੇ ਜਿਹੜੇ ਉਹੀ ਕਮਾਉਂਦੇ ਨੇ, ਉਹੀ ਖਾਂਦੇ ਨੇ ਜਿਹੜੇ ਇਹ ਲੋਕ, ਇਹ ਕ- ਮਿਹਨਤਕਸ਼ ਲੋਕ ਨੇ।
ਬਿਲਕੁਲ ਜੀ, ਇਹਨਾਂ ਨੂੰ ਬਹੁਤ ਜ਼ਿਆਦਾ ਲੋੜ ਹੈ ਜੀ, ਹਰ ਪੱਖੋਂ ਹਰ ਸਹਾਇਤਾ ਦੀ ਇਹਨਾਂ ਨੂੰ ਲੋੜ ਆ। ਜਿੱਥੇ ਇਹਨਾਂ ਨੂੰ ਰਾਸ਼ਨ ਪਾਣੀ ਦੀ ਲੋੜ ਆ, ਉੱਥੇ ਇਹਨਾਂ ਨੂੰ ਮਾਲੀ ਸਹਾਇਤਾ ਦੀ ਜਾਂ ਹੋਰ ਦੂਜੀਆਂ ਸਹੂਲਤਾਂ ਨੇ, ਉਹਨਾਂ ਦੀ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਲੋੜ ਆ। ਅਸੀਂ ਆਪਣੇ ਹੈੱਡਕੁਆਟਰ ਜਾ ਕੇ ਪੂਰੀ ਰਿਪੋਰਟ ਕਰਾਂਗੇ ਕਿ ਜੋ ਜੋ ਇੱਥੇ ਲੋੜ ਆ, ਉਹ ਛੇਤੀ ਤੋਂ ਛੇਤੀ ਜਿਹੜੀ ਸੁਵਿਧਾ ਨੇ ਇੱਥੇ ਜ਼ਰੂਰ ਮੁਹੱਈਆ ਕਰਾਂਗੇ।
ਕੀ ਕੀ ਤੁਸੀਂ ਇੱਥੇ ਰ- ਅ, ਰਾਸ਼ਨ ਦੇ ਨਾਲ ਨਾਲ ਹੋਰ ਕੀ ਕੀ ਦੇ ਰਹੇ ਹੋ?
ਰਾਸ਼ਨ ਦੇ ਨਾਲ ਨਾਲ ਆਪਾਂ ਇੱਥੇ ਦਵਾਈਆਂ ਵੀ, ਜਿਸ ਤਰ੍ਹਾਂ ਮੁੱਢਲੀ ਸਹਾਇਤਾ ਫਸਟ ਏਡ ਦੇ ਵਿੱਚ ਹੁੰਦੀਆਂ ਨੇ, ਆਪਣਾ ਸਿਰ ਪੀੜ, ਢਿੱਡ ਪੀੜ, ਉਲਟੀਆਂ, ਟੱਟੀਆਂ, ਬੁਖਾਰ, ਉਹਦੀਆਂ ਜਿਹੜੀਆਂ ਅਸੀਂ ਦਵਾਈਆਂ ਵੀ ਨਾਲ ਦੇ ਰਹੇ ਹਾਂ ਜੀ।
ਸੋ ਦੇਖ ਸਕਦੇ ਹੋ ਤੁਸੀਂ ਕਿ ਰੈੱਡ ਕਰਾਸ ਤੇ ਜਿਹੜੀਆਂ ਹੋਰ ਨਾ ਜਿਹੜੀਆਂ ਸੇਵਾ ਅ, ਜਿਹੜੀਆਂ ਸੁਸਾਇਟੀਆਂ ਨੇ, ਜਿਹੜੀਆਂ ਸਮਾਜ ਸੇਵੀ ਸੁਸਾਇਟੀਆਂ ਨੇ, ਉਹ ਇੱਥੇ ਪਹੁੰਚ ਚੁੱਕੀਆਂ ਨੇ ਔਰ ਇਹਨਾਂ ਲੋਕਾਂ ਦੀ ਮਦਦ ਵਾਸਤੇ ਜਿਹੜੀਆਂ ਨੇ ਉਹ ਹਾਜ਼ਰ ਨੇ। ਔਰ ਅਸੀਂ ਸਰਕਾਰ ਨੂੰ ਅਪੀਲ ਕਰਦਾ ਕਿ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ, ਕਿਉਂਕਿ ਇਹ ਪਹਿਲਾਂ ਹੀ ਹੁਣ ਬਹੁਤ ਨੀਵੇਂ ਚਲੇ ਗਏ ਨੇ, ਕਿਉਂਕਿ ਇਹ ਪਹਿਲਾਂ ਹੀ ਜਿਹੜੇ ਲੋਕ ਸੀ ਇਹ ਮਿਹਨਤਕਸ਼ ਲੋਕ ਸੀਗੇ ਔਰ ਹੁਣ ਉਹ ਬਹੁਤ ਹੋਰ ਉਹ ਤੋਂ ਜ਼ਿਆਦਾ ਵੀ ਜਿਹੜਾ ਨੀਵੇਂ ਚੱਲ ਚੁੱਕੇ ਨੇ ਔਰ ਸਰਕਾਰ ਨੂੰ ਇਹਨਾਂ ਦੀ ਸਾਰ ਲੈਣੀ ਚਾਹੀਦੀ ਹੈ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ।